ਸੋ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਭੈਣਾਂ ਦੇ ਵਿੱਚ ਦਿਖਿਆ ਵੱਖਰਾ ਉਤਸਾਹ। ਵਿਦੇਸ਼ਾਂ ਦੇ ਵਿੱਚ ਬੈਠੇ ਭਰਾਵਾਂ ਦੇ ਲਈ ਰੱਖੜੀਆਂ ਭੇਜਣ ਦੇ ਲਈ ਡਾਕਖਾਨੇ ਦੇ ਵਿੱਚ ਵੱਡੇ ਪੱਧਰ ਤੇ ਪਹੁੰਚ ਰਹੀਆਂ ਨੇ ਭੈਣਾਂ। ਰੱਖੜੀ ਦੇ ਤਿਉਹਾਰ ਨੂੰ ਲੈ ਕੇ ਡਾਕ ਘਰ ਦੇ ਵਿੱਚ ਲੱਗੀਆਂ ਰੌਣਕਾਂ। ਡਾਕ ਘਰ ਦੇ ਮੁਲਾਜ਼ਮਾਂ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਬੈਠੇ ਭਰਾਵਾਂ ਦੇ ਲਈ ਰੱਖੜੀਆਂ ਭੇਜਣ ਦੇ ਲਈ ਤਿਆਰੀਆਂ ਮੁਕੰਮਲ ਕਰ ਲਈਆਂ ਨੇ। ਡਾਕ ਘਰ ਦੇ ਵੱਲੋਂ ਰੱਖੜੀਆਂ ਵਿਦੇਸ਼ਾਂ 'ਚ ਭੇਜਣ ਲਈ ਕਈ ਤਰ੍ਹਾਂ ਦੇ ਇੰਤਜ਼ਾਮ ਵੀ ਕੀਤੇ ਗਏ ਨੇ। ਸੋਹਣੇ ਸੋਹਣੇ ਡੱਬੇ ਅਤੇ ਲਿਫਾਫੇ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਭੈਣਾਂ ਰੱਖੜੀ ਪਾ ਕੇ ਭੇਜ ਰਹੀਆਂ ਹਨ। ਰੱਖੜੀਆਂ ਭੇਜਣ ਦੇ ਲਈ ਆ ਰਹੀਆਂ ਭੈਣਾਂ ਅਤੇ ਡਾਕ ਘਰ ਦੇ ਸਟਾਫ ਨੇ ਇੰਡੀਆ ਨਿਊਜ਼ ਪੰਜਾਬ ਨਾਲ ਕੀਤੀ ਹੈ ਵਿਸ਼ੇਸ਼ ਗੱਲਬਾਤ।
ਭੈਣ ਭਰਾ ਦਾ ਪ੍ਰਤੀਕ ਹੈ ਰੱਖੜੀ ਅਤੇ ਰੱਖੜੀ ਦੇ ਤਿਉਹਾਰ ਉੱਤੇ ਭੈਣਾਂ ਨੂੰ ਕਾਫੀ ਚਾਅ ਹੁੰਦਾ ਵਾ। ਜਿਸ ਤਰੀਕੇ ਨਾਲ ਆਪਾਂ ਗੱਲ ਕਰਾਂਗੇ, ਪੂਰੇ ਪੰਜਾਬ ਦੇ ਨੌਜਵਾਨ ਵੱਡੇ ਪੱਧਰ ਤੇ ਵਿਦੇਸ਼ਾਂ 'ਚ ਆਪਣੀਆਂ ਪੜ੍ਹਾਈਆਂ ਕਰਨ ਲਈ ਚਲੇ ਗਏ ਨੇ, ਪਰ ਕਿਤੇ ਨਾ ਕਿਤੇ ਭੈਣਾਂ ਨੂੰ ਅੱਜ ਵੀ ਚਾਅ ਆ, ਉਹ ਇਸੇ ਰੱਖੜੀਆਂ ਆਪਣੀ ਜਿਹੜੀ ਹੈ ਤਿਉਹਾਰ ਨੂੰ ਲੈ ਕੇ ਰੱਖੜੀ ਜਿਹੜੀ ਆ ਉਹ ਤਿਉਹਾਰ ਉੱਤੇ ਭਰਾਵਾਂ ਨੂੰ ਪੋਸਟ ਕਰਦੀਆਂ ਨੇ। ਤੇ ਅਸੀਂ ਇਸ ਵੇਲੇ ਅਜਨਾਲਾ ਦੇ post office ਵਿੱਚ ਮੌਜੂਦ ਆ, ਜਿੱਥੇ ਕਿ ਅੱਜ ਰੱਖੜੀਆਂ ਪੈਕ ਹੋ ਰਹੀਆਂ ਨੇ। ਤਕਰੀਬਨ ਲੋਕੀ ਲਗਾਤਾਰ ਜਿਹੜੀਆਂ ਭੈਣਾਂ ਨੇ ਉਹ ਰੱਖੜੀ ਲੈ ਕੇ ਆ ਰਹੀਆਂ ਨੇ ਤੇ ਤੁਸੀਂ ਵੇਖ ਰਹੇ ਹੋ ਕਿ ਬਾਹਰ ਤਕਰੀਬਨ ਭੈਣਾਂ ਖੜੀਆਂ ਨੇ, ਕੁਝ ਵੀਰ ਖੜੇ ਨੇ ਜਿਹੜੇ ਕਿ ਰੱਖੜੀ ਲੈ ਕੇ ਆ ਰਹੇ ਨੇ। ਤੇ ਜੇ ਬਾਕਸਾਂ ਦੀ ਗੱਲ ਕਰੀਏ ਤੇ ਡਾਕਖਾਨੇ ਵੱਲੋਂ ਵੀ ਅਰੇਂਜਮੈਂਟ ਕੀਤਾ ਗਿਆ ਕਿ ਜਿਹੜੇ ਬਾਕਸ ਬਣਾਏ ਗਏ ਨੇ ਜਿਨ੍ਹਾਂ ਵਿੱਚ ਕਿ ਰੱਖੜੀ ਪੈਕ ਕੀਤੀ ਜਾਊਗੀ। ਇਸੇ ਨਾਲ ਸਾਡੇ ਨਾਲ ਆਫੀਸਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂ। ਹਾਂਜੀ ਸਰ, ਕੀ ਨਾਂ ਹੈ ਆਪਣਾ ਜੀ?
ਮੇਰਾ ਸਰ ਪਰਮਜੀਤ ਸਿੰਘ ਨਾਮ ਹੈ।
ਪਰਮਜੀਤ ਸਿੰਘ ਜੀ, ਗੱਲ ਕਰੀਏ ਅੱਜ ਰੱਖੜੀ ਦੀ, ਜਿਸ ਤਰੀਕੇ ਨਾਲ ਤਿਉਹਾਰ ਚੱਲ ਰਿਹਾ ਉਸ ਤਰੀਕੇ ਨਾਲ ਲੋਕਾਂ ਵੱਲੋਂ ਕਿਤੇ ਕਾਫੀ ਉਤਸ਼ਾਹ ਆ, ਭੈਣਾਂ ਦੇ ਵਿੱਚ ਉਤਸ਼ਾਹ ਆ, ਵੱਡੇ ਪੱਧਰ ਤੇ ਭੈਣਾਂ ਆਪਣੇ ਵੀਰਾਂ ਨੂੰ ਰੱਖੜੀ ਜਿਹੜੀ ਪੋਸਟ ਕਰਵਾਉਣ ਲਈ ਆ ਰਹੀਆਂ ਨੇ। ਕਿਸ ਤਰੀਕੇ ਦਾ ਪ੍ਰਬੰਧ ਨੇ ਤੁਹਾਡੇ?
ਸਰ, ਇੱਥੇ ਬਹੁਤ ਵਧੀਆ ਪ੍ਰਬੰਧ ਹੈ। ਐਸਐਸਪੀ ਸਾਹਿਬ ਨੇ ਸਾਡੇ ਇਨਵੈਲਪ ਭੇਜੇ ਨੇ, ਬਾਕਸ ਭੇਜੇ ਨੇ ਸਰ। ਤੁਹਾਡੇ ਬੰਦੇ ਆਪ ਪੈਕ ਕਰਕੇ ਕਸਟਮਰ ਨੂੰ ਦੇ ਰਹੇ ਨੇ। ਬਹੁਤ ਵਧੀਆ ਕੰਮ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਆਪਣਾ ਇੰਡੀਆ ਨਿਊਜ਼ ਵਾਲੇ ਦਾ, ਜਿਹਨੇ ਸਾਡੇ ਦਫ਼ਤਰ ਵਿਜ਼ਿਟ ਕੀਤੀ ਹੈ। ਤੇ ਸਰ, ਸਾਡੇ ਕਸਟਮਰ ਬਹੁਤ ਖੁਸ਼ ਆ, ਰੱਖੜੀ ਦਾ ਤਿਉਹਾਰ ਬਹੁਤ ਵਧੀਆ ਚੱਲਣ ਡਿਆ। ਬਾਕੀ ਮੈਡਮ ਨਾਲ ਸਰ ਕਰਦਾ।
ਠੀਕ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਲਗਾਤਾਰ ਰੱਖੜੀ ਪੈਕਿੰਗ ਕਰ ਰਹੇ ਹੋ, ਮੈਂ ਦੇਖ ਰਿਹਾ ਕਿ ਤੁਸੀਂ ਜਿਹੜੀ ਹੈ ਸਲਿੱਪ ਕੱਟ ਰਹੇ ਹੋ, ਕਿਸ ਤਰੀਕੇ ਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ?
ਕਾਫੀ ਜ਼ਿਆਦਾ ਰਸ਼ ਰਹਿ ਰਿਹਾ ਹੁਣ ਤੇ ਸਾਰੇ ਆਪਣਾ ਆਪਣਾ ਜੋ ਵੀ ਹੈ, ਜੋ ਦੂਰ ਬੈਠੇ ਹੋਏ ਆ ਆਪਣੇ ਘਰ, ਜਿਨ੍ਹਾਂ ਨੇ ਆਪਣੇ ਘਰ ਤੋਂ ਦੂਰ ਬੈਠੇ, ਉਹਨਾਂ ਨੂੰ ਉਹ ਸਾਰੇ ਆਪਣੇ ਭੈਣ ਭਰਾਵਾਂ ਨੂੰ ਸਾਰੇ ਰੱਖੜੀਆਂ ਪੋਸਟ ਕਰ ਰਹੇ ਆ ਸਰ, ਤੇ ਕਾਫੀ ਜ਼ਿਆਦਾ ਰਸ਼ ਰਹਿ ਰਿਹਾ ਹੁਣ ਤੇ।
ਪਰ ਕੁਝ ਸਮਾਂ ਪਹਿਲਾਂ ਸੀਗਾ ਜਦੋਂ ਸਿਰਫ ਆਰਮੀ ਵਾਲੇ ਹੀ ਲੋਕ ਜਿਹੜੇ ਭੈਣਾਂ ਸੀਗੀਆਂ ਉਹ ਆਪਣੇ ਭਰਾਵਾਂ ਨੂੰ ਰੱਖੜੀ ਪੋਸਟ ਕਰਦੀਆਂ ਸੀ, ਉਹਨਾਂ 'ਚ ਉਤਸ਼ਾਹ ਹੁੰਦਾ ਸੀ, ਪਰ ਹੁਣ ਜ਼ਿਆਦਾਤਰ ਫੋਰਨ ਦਾ ਹੋ ਰਿਹਾ, ਲੋਕੀ ਕੈਨੇਡਾ, ਅਮਰੀਕਾ ਵਿੱਚ ਆਪਣੇ ਭਰਾਵਾਂ ਨੂੰ ਪੋਸਟ ਕਰ ਰਹੀਆਂ।
ਹਾਂ, ਡੇਲੀ ਦੇ ਬਹੁਤ ਸਾਰੇ ਪਾਰਸਲਸ ਆ ਰਹੇ ਆ ਕਿ rakhi ਵਗੈਰਾ ਕੈਨੇਡਾ, ਆਸਟ੍ਰੇਲੀਆ, ਸਾਈਪਰਸ ਵਗੈਰਾ ਸਾਰੀ ਕੰਟਰੀਜ਼ 'ਚ ਪੋਸਟ ਕਰ ਰਹੇ ਆ ਸਰ। ਹੁਣ ਤੇ ਕਾਫੀ ਜ਼ਿਆਦਾ ਰਸ਼ ਰਹਿ ਰਿਹਾ ਹੈ ਇਸ ਚੀਜ਼ ਦਾ।
ਪਰ ਭੈਣਾਂ 'ਚ ਕਾਫੀ ਉਤਸ਼ਾਹ ਦਿਖ ਰਿਹਾ, ਤੁਸੀਂ ਵੀ ਇੱਕ ਲੇਡੀ ਹੋ, ਕਿੰਨਾ ਚਾਅ ਹੁੰਦਾ ਕਾਫੀ ਰੱਖੜੀ ਨੂੰ ਲੈ ਕੇ?
ਆਬਵੀਅਸਲੀ ਸਰ, ਆਪਣੇ ਬ੍ਰਦਰ ਨਾਲ ਜਿਹੜਾ ਇੱਕ ਭੈਣ ਭਰਾਵਾਂ ਦਾ ਰਿਸ਼ਤਾ ਹੈ ਸਰ, ਉਹ ਅਲੱਗ ਹੀ ਤਰ੍ਹਾਂ ਨਾਲ ਹੁੰਦਾ ਹੈ, ਉਹਨਾਂ ਦਾ ਪਿਆਰ ਅਲੱਗ ਹੀ ਹੁੰਦਾ ਹੈ ਸਰ। ਤੇ ਉਸ ਹਿਸਾਬ ਨਾਲ ਸਰ ਹਰ ਕੋਈ ਜਿਹੜਾ ਹੈ ਉਹ ਆਪਣਾ ਕੀ ਕਹਿੰਦੇ ਆ, rakhi ਦੇ ਤਿਉਹਾਰ ਤੇ ਹਰ ਕੋਈ ਚਾਹੁੰਦਾ ਹੈ ਕਿ ਉਹਨਾਂ ਦੀ ਜਿਹੜੀ rakhi ਆ ਉਹ ਟਾਈਮ ਤੇ ਉਹਨਾਂ ਦੇ ਪਹੁੰਚ ਜਾਏ ਉੱਥੇ ਫੈਸਟੀਵਲ ਤੋਂ ਪਹਿਲਾਂ ਸਰ।
ਲਗਾਤਾਰ ਜਿਸ ਤਰੀਕੇ ਨਾਲ ਦਫ਼ਤਰ ਮਹਿਕਮੇ ਵੱਲੋਂ ਸਾਰੇ ਵੱਲੋਂ ਪੂਰੀਆਂ ਤਿਆਰੀਆਂ ਨੇ, ਲਗਾਤਾਰ ਸਾਡੇ ਨਾਲ ਕੋਈ ਭੈਣਾਂ ਵੀ ਰੱਖੜੀ ਲੈ ਕੇ ਆਈਆਂ ਨੇ। ਅੱਜ ਭੈਣ ਜੀ, ਕੀ ਨਾਮ ਹੈ ਆਪਣਾ?
ਸਰਬਜੀਤ ਕੌਰ।
ਅੱਜ ਤੁਸੀਂ ਰੱਖੜੀ ਲੈ ਕੇ ਆਏ ਹੋ ਇੱਥੇ, ਇਹ ਆਪਣੇ ਆਪਣੇ ਬ੍ਰਦਰ ਨੂੰ ਭੇਜਣ ਲੱਗੇ ਹੋ ਕਿ ਆਪਣੇ ਬੇਟੇ ਨੂੰ ਭੇਜਣ ਲੱਗੇ ਹੋ?
ਬੇਟੇ ਨੂੰ ਭੇਜਣ ਲੱਗੇ ਆ ਜੀ।
ਅੱਛਾ, ਕਿੱਦਾਂ ਦਾ ਉਤਸਾਹ ਹੈ ਜੀ?
ਹਾਂਜੀ। ਹਾਂਜੀ।
ਕਿੰਨਾ ਕੁ ਉਤਸਾਹ ਹੈ ਰੱਖੜੀ ਨੂੰ ਲੈ ਕੇ? ਇੰਤਜ਼ਾਰ ਹੁੰਦਾ ਹੈ ਪੂਰਾ ਸਾਲ ਰੱਖੜੀ ਦਾ।
ਹਾਂਜੀ, ਬਹੁਤ ਖੁਸ਼ੀ ਹੈ ਜੀ। ਹਾਂਜੀ, ਉਹ ਬੇਟੀ ਕਾਲਜ ਗਈ ਸੀ, ਫਿਰ ਆਂਦੀ ਤੁਸੀਂ ਮੰਮਾ ਜੀ ਤੁਸੀਂ ਆਪ ਤਾਂ ਆ ਰਹੇ ਹੋ ਤੇ ਘਰ ਪੋਸਟ ਕਰ ਆਏ ਹੋ। ਹਾਂਜੀ।
ਭੈਣਾਂ ਲਈ ਇੱਕ ਬੜਾ ਵੱਡਾ ਚਾਅ ਹੁੰਦਾ ਹੈ ਰੱਖੜੀ ਦਾ, ਭੈਣਾਂ ਸੁੱਖ ਮੰਗਦੀਆਂ ਨੇ ਭਰਾਵਾਂ ਦੀ। ਉਸੇ ਤਰੀਕੇ ਨਾਲ ਅੱਜ ਕਿੰਨਾ ਕੁ ਮਨ ਚ ਚਾਅ ਹੈ ਤੁਹਾਡੇ? ਤੁਸੀਂ ਵੀ ਆਪਣੇ ਭਰਾ ਨੂੰ ਰੱਖੜੀ ਬੰਨਣੀ ਹੋਣੀ ਹੈ।
ਹਾਂਜੀ, ਬਹੁਤ ਚਾਅ ਜੀ।
ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪਿਆਰ ਦੇ ਨਾਲ ਭਾਵੁਕ ਹੋ ਗਏ ਨੇ। ਲਗਾਤਾਰ ਜਿੱਥੇ ਗੱਲ ਕੀਤੀ ਜਾਂਦੀ ਹੈ ਰੱਖੜੀ ਦੇ ਤਿਉਹਾਰ ਦੀ, ਤੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਭੈਣਾਂ ਦੇ ਵਿੱਚ ਭਾਰੀ ਉਤਸ਼ਾਹ ਦਿਖ ਰਿਹਾ। ਨਾਲ ਨਾਲ ਜੇ post office ਦੀ ਗੱਲ ਕਰੀਏ, ਉੱਥੇ ਵੀ ਲਗਾਤਾਰ ਵੱਡੇ ਪੱਧਰ ਤੇ ਭੈਣਾਂ ਆ ਰਹੀਆਂ ਨੇ, ਰੱਖੜੀ ਪੋਸਟ ਕਰ ਰਹੀਆਂ ਨੇ ਆਪਣੇ ਭਰਾਵਾਂ ਨੂੰ ਕਿ ਜਿਹੜੇ ਵਿਦੇਸ਼ਾਂ 'ਚ ਬੈਠੇ ਭਰਾ ਨੇ ਉਹਨਾਂ ਨੂੰ ਰੱਖੜੀ ਬੰਨੀ ਜਾਵੇ ਅਤੇ ਭੈਣ ਭਰਾ ਦਾ ਜਿਹੜਾ ਪਿਆਰ ਹੈ ਉਹ ਹੋਰ ਗੂੜਾ ਹੋ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਇੰਡੀਆ ਨਿਊਜ਼ ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।